ਜੇ ਕੱਲ ਨੂੰ ਸਰਪੰਚੀ ਯਾਰ ਹੁੰਦੀ ਆ, ਸਾਰੇ ਪੱਤਿਆਂ ਦੇ ਬੰਦੇ, ਸਾਡੇ ਵਿਰੁੱਧ ਬੰਦਾ ਕੋਈ ਕਾਗਜ਼ ਨਾ ਭਰੇ।
ਲੈ ਵੀ ਰੌਲਾ ਪੈ ਗਿਆ ਮਾਮਾ।
ਅੱਜ ਅਸੀਂ ਤੈਨੂੰ sarpanch ਬਣਾਉਣਾ।
ਬਸ ਠੀਕ ਹੈ। ਕਾਲਾ ਕਿੱਥੇ ਹੈ ਚੇਰ?
ਕਹਾ ਵੀ ਆਇਆ ਨਹੀਂ ਉਹ।
ਕਾਲਾ ਸੂਈ ਬਹੁਤ ਚੱਕੀ ਬੈਠਾ ਹੈ।
ਹਾਂ, ਸੂਈ ਬਹੁਤ ਚੱਕੀ ਉਹਨੇ।
ਅਗਲੀ ਵਾਰੀ ਜਾਂ ਪੰਜ ਸਾਲਾਂ ਨੂੰ ਜਾਂ ਦਸ ਸਾਲ, ਜਦੋਂ ਵੀ, ਇਹ ਕੋਈ ਪਤਾ ਨਹੀਂ ਰਿਜ਼ਰਵ ਕਦੋਂ ਆਉਣਾ, ਜੇ ਰਿਜ਼ਰਵ ਆਉਂਦਾ ਤਾਂ ਮੈਂ ਕਿਸੇ ਦੀ ਸਹਿਮਤੀ ਨਹੀਂ ਲੈਂਦਾ, ਕਿਸੇ ਦੀ ਮੈਂ ਗਰੰਟੀ ਨਹੀਂ ਕਰਦਾ, ਮੈਂ ਆਪ ਦੀ ਗਰੰਟੀ ਕਰਦਾ ਵੀ ਮੈਂ ਤੁਹਾਡੇ ਨਾਲ ਖੜੂੰਗਾ। ਮੇਰੇ ਨਾਲ ਪੰਜ ਆਉਣ, ਮੇਰੇ ਨਾਲ ਪੰਜਾਹ ਆਉਣ ਤੇ ਮੇਰੇ ਨਾਲ ਪੰਜ ਸੌ ਆਉਣ। ਠੀਕ ਹੈ ਜੀ।
ਆਪਾਂ ਨੂੰ ਸਰਬ-ਸੰਮਤੀ ਨਾਲ ਜਿਵੇਂ ਆਪਾਂ ਪਹਿਲਾਂ ਬਣਾਉਂਦੇ ਸੀਗੇ, ਉਵੇਂ ਹੀ ਆਪਾਂ ਹੁਣ ਬਣਾਇਆ ਉਹਨੂੰ।
ਵੀ ਅਸੀਂ ਤਾਂ ਫੋਨ ਕਰਨਾ, ਮੇਰੇ ਕੋਲ ਮੇਰੇ ਤਾਂ ਫੋਨ ਬੰਦ ਕਰਨਾ ਹੁੰਦਾ ਨਹੀਂ, ਜੇ ਫੋਨ ਤੇ ਸੰਪਰਕ ਕਰੋ।
ਮੈਂ ਕਿਹਾ ਜੀ ਪਲੱਸ ਟੂ ਦਾ ਸਕੂਲ ਕਰੋ, ਬੱਸ ਦੇ ਉੱਤੇ ਜਦੋਂ ਲੜਕੀਆਂ ਜਾਂਦੀਆਂ ਬਹੁਤ ਤੰਗ ਹੁੰਦੀਆਂ।
ਜੇ ਆਪਾਂ ਉਠਾ ਕੇ ਉਂਗਲ ਲਾ ਕੇ ਆਪਾਂ ਭੇਜ ਦਈਏ ਤਾਂ ਉਹਦਾ ਕੋਈ ਤੁੱਕ ਵੀ ਨਹੀਂ ਹੁੰਦਾ।
ਇਹ ਇਹ election ਹੈ ਭਰੱਪੇ ਦਾ। ਅਸੀਂ ਭਰੱਪਾ ਪਿੰਡ 'ਚ ਵੀ ਭਰੱਪਾ ਰੱਖਣਾ ਚਾਹੁੰਦੇ ਆ ਤੇ ਆਪਦੇ ਘਰਾਂ 'ਚ ਵੀ ਭਰੱਪਾ ਰੱਖਣਾ।
ਅਗਲੀ ਵਾਰੀ ਮੰਨ ਲਓ ਵੀ ਆਪਾਂ ਹੁਣ ਤਿੰਨ ਪਲਾਨ ਤੁਹਾਡੇ ਕੋਲੇ ਹੋ ਗਏ ਹਨਾ ਜੀ?
ਠੀਕ ਹੈ ਜੀ।
ਤੇ ਤੁਸੀਂ ਵੀ ਗਾਂਹ ਨੂੰ ਮੰਨ ਲਓ ਵੀ ਸਹਿਮਤੀ ਦਾ ਬਟਾਵਾ ਸਾਡੇ ਜਨਮ ਕਾਰਨ ਰੱਖੋ ਮਾੜਾ ਜਿਹਾ।
ਚਰਨਾਂ ਦੇ ਵਿੱਚ ਸੀਸ ਝੁਕਾਉਣਾ ਤੇ ਮੇਰੀ ਮਦਦ ਕਰੋ ਬਸ।
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੁਹਾਨੂੰ ਪਤਾ ਵੀ ਸਰਪੰਚੀ election ਆ ਜਿਹੜੇ ਉਹ ਚੱਲ ਰਹੇ ਆ। ਕਾਗਜ਼ ਭਰਨ ਦਾ ਸਮਾਂ ਕੱਲ੍ਹ ਦਾ ਸੀ, ਉਹ ਲੰਘ ਗਿਆ ਤੇ ਕੁਝ ਲੋਕਾਂ ਦੇ ਸਹਿਮਤੀ ਹੋਈ ਹੈ ਤੇ ਉਹਨਾਂ ਨੂੰ ਮਤਲਬ ਹੁਣ ਹਾਰ ਹੂਰ ਪਾਏ ਜਾਣਗੇ। ਤੇ ਇੱਧਰ ਸਾਡੇ ਭਰਾ ਬੈਠੇ ਆ, ਅੱਜ ਇਹਨਾਂ ਨੇ ਮੈਂਬਰ ਚੁਣਿਆ ਸਰਬਸੰਮਤੀ ਨਾਲ ਤੇ ਉਹਨਾਂ ਨੂੰ ਮਤਲਬ ਮਾਣ ਸਨਮਾਨ ਕਰਨਾ ਉਹਨਾਂ ਦਾ। ਕਿਹੜੀ ਅੱਛਾ?
ਹਾਂਜੀ ਹਾਂਜੀ।
ਕਿਹਨੂੰ ਚੁਣਿਆ?
ਅਸੀਂ ਲਾਲ ਚੰਦ ਨੂੰ ਜੀ।
ਚਲੋ ਵਧੀਆ ਗੱਲ ਆ, ਬੰਦਾ ਵੀ ਚੰਗਾ ਵਿਚਾਰਾ, ਸ਼ਰੀਫ ਵੀ ਹੈ।
ਹਾਂਜੀ ਹਾਂਜੀ, ਬੰਦਾ ਸਹੀ ਹੈ ਜੀ।
ਹੋਰ ਵਧੀਆ ਜੀ?
ਠੀਕ ਹੈ, ਠੀਕ ਹੈ ਮਾਨ।
ਬਾਕੀ ਬੰਦੇ ਅੰਦਰ ਆਏ ਬੈਠੇ ਆ।
ਅੱਜ ਅਸੀਂ ਤੈਨੂੰ sarpanch ਬਣਾਉਣਾ।
ਬਸ ਠੀਕ ਹੈ। ਹੋਰ?
ਬਹੁਤ ਵਧੀਆ ਜੀ, ਕਿਵੇਂ ਹੈ ਜੀ?
ਠੀਕ ਹੈ, ਤਕੜੇ ਹੋ?
ਹਾਂਜੀ ਹਾਂਜੀ, ਬਹੁਤ ਵਧੀਆ।
ਹੋਰ ਰੂਪ?
ਠੀਕ ਹੈ ਜੀ ਮਾਨ ਸਾਹਿਬ। ਹੋਰ?
ਅਸੀਂ ਤੈਨੂੰ sarpanch ਬਣਾਉਣਾ, ਤੈਨੂੰ ਅੱਖੀ ਦੇ ਜਾਂਦੇ ਆ।
ਬਸ ਠੀਕ ਹੈ।
video ਬਣਾਈ ਜਾਂਦੇ।
ਹੋਰ ਅੱਛਾ।
ਠੀਕ ਹੈ, video ਬਣਾਉਣਾ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਜੀ? ਸਤਿ ਸ਼੍ਰੀ ਅਕਾਲ ਜੀ। ਮੈਂਬਰ ਸਾਹਿਬ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।
ਵਧਾਈਆਂ ਤੁਹਾਨੂੰ।
ਵਧੀਆ ਵਧੀਆ।
ਵਧਾਈਆਂ ਬਹੁਤ ਬਹੁਤ। ਹੋਰ ਅੱਛਾ?
ਵਧੀਆ, ਠੀਕ ਠਾਕ।
ਕੀ ਕਰਦਾ ਫਿਰਦਾ?
ਮੀਟਿੰਗ ਹੈ, ਮੀਟਿੰਗ।
ਕਿਹੜੀ ਮੀਟਿੰਗ ਤੇ ਆਇਆ? ਹੋਰ ਕਾਲੇ, ਕੀ ਹਾਲ ਹੈ?
ਠੀਕ ਹੈ ਜੀ, ਵਧੀਆ ਜੀ। ਹਾਂਜੀ।
ਆਵਾ ਇਕੱਠ ਕਰੀ ਬੈਠੇ, ਮੈਂ ਤਾਂ ਐ ਥੋੜੇ ਹੋਣਗੇ।
ਨਹੀਂ ਨਹੀਂ, ਹੋਊਗਾ ਇਕੱਠ।
ਹੋਰ ਕੋਚ ਸਾਹਿਬ?
ਠੀਕ ਹੈ?
ਵਧੀਆ ਜੀ, ਬਹੁਤ ਠੀਕ ਹੈ।
ਹੋਰ ਸੁੱਖੇ?
ਵਧੀਆ ਜੀ, ਵਧੀਆ।
ਤਕੜੇ ਹੋ?
ਹਾਂਜੀ, ਵਧੀਆ ਜੀ।
ਦਿਖਾ ਰਹੇ ਹੋ ਰੰਗ ਰੰਗ ਪ੍ਰੋਗਰਾਮ। ਹੁਣ ਕੋਈ ਲੜਾਈ ਵਾਲਾ ਤਾਂ ਕੰਮ ਹੈ ਨਹੀਂ ਹਨਾ, ਨਿਬੜ ਹੀ ਗਿਆ ਇਹ ਤਾਂ।
ਸੁੱਖੇ ਦਾ ਮਾੜਾ ਇੰਟਰਵਿਊ ਸੁੱਖੇ ਦਾ ਇੰਟਰਵਿਊ ਲੈਣਾ।
ਹੈਂ?
ਆ ਮੁੰਦਰਾਂ ਨੇ ਬਹੁਤ ਵਧੀਆ ਬਣਾਉਣੀ ਆ ਫੋਟੋ।
ਅੱਛਾ, ਸੁੱਖੇ ਨੂੰ ਬਣਾਉਣਾ ਗਾਣੂ ਮੈਂਬਰ ਯਾਰ।
ਗਾਂ sarpanch.
ਅਰੇ ਗਾਣੂ ਮੈਂ ਸੁੱਖੇ ਨੂੰ ਬਣਾਉਣਾ ਮੈਂਬਰ।
ਮੈਂ ਸੁੱਖੇ ਦਾ, ਸੁੱਖੇ ਦਾ ਨੰਬਰ।
ਪੱਕੀ ਗੱਲ ਹੈ ਹੁਣ, ਗਾਣੂ ਰੌਲਾ ਨਹੀਂ ਪੈਣਾ ਚਾਹੀਦਾ। ਸੁੱਖੇ ਨੂੰ ਬਣਾਉਣਾ ਕੁਛ ਹੀ ਹੋ ਜਾਏ। ਇੱਧਰ ਖੁਸ਼ੀ। ਹੋਰ ਫਿਰ ਨਹੀਂ, ਨਾਲੇ ਆਦੇ ਤੁਹਾਡੇ ਨੂੰ ਬਣਾਉਣਾ ਮੈਂਬਰ। ਕੈਂਸਲ ਕਰਤਾ ਇਹ ਬਣ ਗਿਆ?
ਬਣ ਗਿਆ। ਬਣ ਗਿਆ।
ਘਰੇ?
ਹਾਂ, ਘਰੇ ਘਰੇ ਬਣਿਆ।
ਤਾਂ ਵੀ ਕਾਲਾ ਕਿੱਥੇ ਹੈ ਯਾਰ?
ਘਰੇ ਹੀ ਬਣ ਗਿਆ। ਕਾਲਾ ਵੀ ਆਇਆ ਨਹੀਂ ਉਹ।
ਕਾਲਾ ਸੂਈ ਬਹੁਤ ਚੱਕੀ ਬੈਠਾ ਹੈ।
ਹਾਂ, ਸੂਈ ਬਹੁਤ ਚੱਕੀ ਉਹਨੇ।
ਇਹਨਾਂ ਗਰਮ ਕਾਹਤੋਂ ਹੋਇਆ ਪਿਆ ਉਹ?
ਪਤਾ ਨਹੀਂ।
ਤਾਂ ਵੀ
ਅੱਡੇ ਤੇ ਵੀ ਲੜ ਪਿਆ।
ਅੱਡੇ ਤੇ ਵੀ ਲੜ ਪਿਆ।
ਕਿਉਂ? ਹਾਂ, ਅੱਡੇ ਤੇ ਉੱਚੀ ਉੱਚੀ ਬੋਲੀ ਨੇ ਕੱਲ, ਕੱਲ ਕੇ ਪਰਸੋਂ।
ਆ ਨਹੀਂ ਜੀ, ਨਹੀਂ ਹੋਣਾ।
ਹੁਣ ਵੀ ਕਿਉਂ?
ਅੱਡੇ ਤੇ ਲੜ ਪਿਆ ਜੀ। ਉਹਨੂੰ ਪਤਾ ਨਹੀਂ ਕਿਸੇ ਨੇ ਆਖਤਾ ਕਦਾ ਕਿਵੇਂ ਕਿਵੇਂ ਮੈਂਬਰਾ ਤੋਂ ਗਾਲਾਂ ਕੱਢਣ ਲੱਗ ਪਿਆ ਜੀ ਅੱਡੇ ਤੇ।
ਹਾਂ। ਯਾਰ ਹੋਰ ਹੁਣ ਲੜ ਪਿਆ ਕਿਸੇ ਨਾਲ ਯਾਰ, ਉਹਨੂੰ ਘਰੇ ਲਿਆ।
ਨਹੀਂ ਲੜਨ ਦਿੰਦਾ ਕੋਈ।
ਕਿ ਲੰਡੇ ਨੂੰ sarpanch ਮੈਂਬਰ ਨਹੀਂ ਬਣਾਇਆ ਤਾਂ ਕਰਕੇ ਗੁੱਸੇ ਆ?
ਹਾਂ, ਮੈਂਬਰ ਨਹੀਂ ਬਣਾਇਆ ਲੰਡੇ ਤਾਂ ਕਰਕੇ ਗੁੱਸੇ ਆ।
ਕਿੰਨੀ ਉਮਰ ਆ ਤੁਹਾਡੇ ਵਾਲੇ ਦੀ?
ਹੈ?
ਕਿੰਨੀ ਉਮਰ ਆ ਤੁਹਾਡਾ?
ਅਠਾਰਾਂ।
ਅਠਾਰਾਂ ਦਾ ਹੈਗਾ?
ਹਾਂ, ਵੋਟ ਬਣੀ ਆ।
ਵੋਟ ਬਣੀ ਹੈ ਫਿਰ ਤਾਂ ਉੱਠ ਸਕਦਾ ਸੀ ਯਾਰ ਮੈਨੂੰ ਲੱਗਦਾ।
ਵਾਦੀ ਆ।
ਬਾਕੀ ਪਤਾ ਨਹੀਂ ਲੱਗ ਜੂ ਪਤਾ।
ਲੱਗ ਜੂ ਪਤਾ।
ਲਓ ਜੀ, ਪਿੰਡ ਦੇ ਮੋਹਤਵਾਰ ਬੰਦੇ ਪਹੁੰਚ ਚੁੱਕੇ ਆ।
ਉਹ ਜੱਟ ਦੀ।
ਵੈਸੇ ਇੱਥੇ ਮਤਲਬ ਮੈਂਬਰ ਚੁਣਿਆ ਜਾ ਚੁੱਕਿਆ ਹੈ, ਬਸ ਸਨਮਾਨਿਤ ਕਰਨਾ।
ਅੱਜ ਵੀ ਉੱਤੇ ਚੜੋ, ਚੜ ਜਾਓ।
ਨਾ ਬਸ ਰਹਿਣ ਦੇ।
ਉਹ ਆਪਾਂ ਲਾਲੀ ਨੂੰ ਮੰਨ ਲਾ ਵੀ ਉਹਦੇ ਵਿਰੋਧ ਕਿਸੇ ਨੇ ਨਹੀਂ, ਇਹਨਾਂ ਨੇ ਕੋਈ ਵੀ ਇਹੋ ਜਿਹਾ ਸ਼ਲਾਘਾ ਕੀਤੀ ਤੇ ਆਪਾਂ ਨੂੰ ਸਰਬ-ਸੰਮਤੀ ਨਾਲ ਜਿਵੇਂ ਆਪਾਂ ਪਹਿਲਾਂ ਬਣਾਉਂਦੇ ਸੀਗੇ ਉਵੇਂ ਹੀ ਆਪਾਂ ਹੁਣ ਬਣਾਇਆ ਉਹਨੂੰ। ਬਾਕੀ ਰਹੀ ਸਰਪੰਚੀ ਦੀ ਗੱਲ ਜੀ, ਸਰਪੰਚੀ ਦੀ ਠੀਕ ਹੈ, ਆਪਾਂ ਪਾਰਟੀ ਦਾ ਜੀ ਉਹ ਪੱਖ ਰੱਖਤਾ, ਚਲੋ ਆਪਣੀ ਗੱਲਾਂ ਬਾਤਾਂ ਹੋ ਗਈਆਂ ਜੀ ਉਹ ਸਾਰੀਆਂ। ਠੀਕ ਹੈ ਜੀ, ਹੁਣ ਗਾਂਹ ਨੂੰ ਤੁਸੀਂ ਸਾਨੂੰ ਕਦੋਂ ਮੌਕਾ ਦੇ ਰਹੇ ਹੋ ਤੇ ਕਦੋਂ ਕੀ ਕਰ ਰਹੇ ਹੋ ਜੀ, ਹੁਣ ਅਸੀਂ ਤੁਹਾਡੇ ਨਾਲ ਸਹਿਮਤ ਹਾਂ।
ਠੀਕ ਹੈ ਜੀ, ਬਸ।
ਤੇ ਸਾਡਾ ਪਹਿਲੀ ਆਧਾਰ ਤੇ ਕੰਮ ਹੋਣਾ ਚਾਹੀਦਾ ਜੀ। ਅਸੀਂ ਬਾਹਰ ਅੰਦਰ ਰਹਿਣ ਵਾਲੇ ਬੰਦੇ ਆ, ਸਾਰੇ ਮਸ਼ੀਨਰੀ ਵਾਲੇ ਬੰਦੇ ਆ ਜੀ। ਕਿਵੇਂ ਪਹਿਲੇ ਕੰਮ ਹੁੰਦੇ ਰਹੇ ਉਵੇਂ ਆਪਣਾ ਹੁਣ ਕੰਮ ਹੁੰਦਾ।
ਉਹ ਤੁਸੀਂ ਬੇਫਿਕਰ ਰਹੋ, ਕੋਈ ਗੱਲ ਨਹੀਂ, ਉਹਦਾ ਕੋਈ ਸਾਰਾ ਸਾਰੇ ਤੁਹਾਡੇ ਨਾਲ ਸਾਥ ਤੁਹਾਡਾ ਸਾਰਿਆਂ ਨੇ ਦੇਣਾ ਯਾਰ।
ਹਾਂਜੀ ਦੀਪ।
ਹਾਂਜੀ ਹਾਂਜੀ।
ਉਹਦਾ ਗੱਲ ਸੁਣੋ ਵੀ ਅਸੀਂ ਤਾਂ ਫੋਨ ਕਰਨਾ, ਮੇਰੇ ਕੋਲ ਮੇਰੇ ਤਾਂ ਫੋਨ ਤੋਰਾ ਫੇਰਾ ਤਾਂ ਹੁੰਦਾ ਨਹੀਂ। ਜੇ ਫੋਨ ਤੇ ਸੰਪਰਕ ਕਰੋ, ਫੋਨ ਤੇ ਅਸੀਂ ਵੀ ਇਹਨੇ ਵੀ ਕੋਈ ਘਰੇ ਨਹੀਂ ਆਇਆ ਜਾਂ ਬੰਦੇ ਨੂੰ ਹੋਰ ਨੂੰ ਨਾਲ ਨਹੀਂ ਲਿਆਇਆ ਕੋਈ, ਕ- ਅਸੀਂ ਤਾਂ ਇਕੱਲਾ ਫੋਨ ਹੀ ਕਰਨਾ ਹੈ।
ਇੰਨੇ ਜਣੇ ਬੈਠੇ ਆ।
ਹਾਂ।
ਐ ਤਾਂ ਹੈ ਨਹੀਂ ਇਕੱਲਾ, ਸਾਰੇ ਬੈਠੇ ਆ, ਜਿਹਨੂੰ ਮਰਜ਼ੀ ਕਰੋ।
ਸਾਰੇ ਸਾਰਾ ਸੁਣਾ ਕੇ ਕਿਸੇ ਨੂੰ ਵੀ ਕਰ ਸਕਦੇ।
ਠੀਕ ਹੈ ਜੀ, ਕਿਸੇ ਨੂੰ ਵੀ ਕਰ ਸਕਦੇ ਹੋ। ਜਦੋਂ ਸੋ ਆਪਾਂ ਸਾਰੀ ਸਰਪੰਚੀ ਦੀ ਸਰਬਸੰਮਤੀ ਕਰ ਰਹੇ ਹਾਂ ਤਾਂ ਮਤਲਬ ਇਹਨੂੰ
ਹੁਣ ਆਪਾਂ ਅਗਵਾਲ ਨੇ ਤੇ ਪਾਏ ਆਪਾਂ ਫੋਨ ਤੇ ਕੰਮ ਕਰਾਉਂਦਾ ਰਿਹਾ।
ਹਾਂ ਜੀ, ਕੋਈ ਗੱਲ ਨਹੀਂ।
ਜਿਵੇਂ ਤੂੰ ਵੀ ਮੜਿਆ ਨਿਗਾਹ ਰੱਖ।
ਹੁਣ ਹੋਰ ਹੈ ਬਾਈ ਕੋਈ ਬੋਲਣ ਵਾਲਾ ਆਪਣੇ?
ਇੱਕ ਮਿੰਟ ਬੋਲੂਗਾ ਮਤਲਬ।
ਹਾਂ।
ਉਹਦੇ ਚ ਨਾ ਮੈਂ ਤੁਹਾਨੂੰ ਦੱਸਦਾ ਜੀ, ਮੈਂ ਮੈਂ ਤੁਹਾਨੂੰ ਦੱਸਦਾ, ਦੋ ਵਾਰੀ ਨਾ ਮਤਾ ਪਾ ਕੇ ਦਿੱਤਾ।
ਨਹੀਂ ਨਹੀਂ, ਉਹ ਦੋ ਹਜ਼ਾਰ ਪੱਚੀ ਚ।
ਹਾਂ, ਮਤਾ ਪਾ ਕੇ ਦੋ ਵਾਰੀ ਦਿੱਤਾਗਾ। ਇਹ ਆ ਹੁਣ ਸਰਕਾਰਾਂ ਦੇ ਕੰਮ, ਆਪਣਾ ਕੰਮ ਆ ਰੌਲਾ ਪਾਉਣਾ। ਮੇਰੀ ਗੱਲ ਨਹੀਂ, ਮੇਰੀ ਗੱਲ ਸੁਣੋ, ਇਹ ਬੇਨਤੀ ਆ, ਆਪਣਾ ਕੰਮ ਆ ਰੌਲਾ ਪਾਉਣਾ ਸਰਕਾਰ ਕੋਲੇ। ਜੇ ਸਰਕਾਰ ਨਹੀਂ ਕਰਦੀ ਤਾਂ ਆਪਾਂ ਸਰਕਾਰ ਤੋਂ ਨੂੰ ਹੱਥ ਖੜੇ ਕਰ ਦਾਂਗੇ, ਜਾਂ ਲੈ ਲਾ ਕਿਸੇ ਤੋਂ ਹੋਰ ਲੈ ਲਓ ਵੋਟਾਂ, ਆਪਾਂ ਕਿਸੇ ਨੂੰ ਹੋਰ ਪਾ ਦਿਆਂਗੇ। ਆਪਾਂ ਕਿਹੜਾ ਉਹਨਾਂ ਤੋਂ ਤਨਖਾਹ ਬੰਨੀ ਆ? ਆਪਾਂ ਸਾਰਿਆਂ ਨੇ, ਮੇਰੀ ਗੱਲ ਸੁਣ, ਆਪਾਂ ਸਾਰਿਆਂ ਨੇ ਝਾੜੂ ਨੂੰ ਵੋਟਾਂ ਪਾਈਆਂ। ਤੁਸੀਂ ਨਾਲ ਚੱਲਿਓ, ਮੈਂ ਤੁਹਾਡੇ ਮੂੰਹ ਤੇ ਆਖੂੰਗਾ ਕਵਾਲ ਨੂੰ ਲੈ ਚੱਲਾਂਗੇ ਕਿ ਮਤਾ ਦੋ ਵਾਰੀ ਨਹੀਂ ਪਾ ਕੇ ਦਿੱਤਾ।
ਸੰਦੀਪ ਨੂੰ ਵੀ ਪਤਾ ਹੈ ਕਿ ਆਪਾਂ ਦੋ ਵਾਰੀ ਮਤਾ ਪਾ ਕੇ ਦੇ ਦੇ ਰੱਖੇ। ਅਰੇ ਦੋ ਹਜ਼ਾਰ ਇਹਨਾਂ ਨੇ ਸਕੀਮ ਇਹ ਆਪਣਾ ਨਾ ਖੁੱਡੀਆਂ ਨਾਲ ਅਟੈਚ ਆ, ਖੁੱਡੀਆਂ ਦਾ ਵੀ ਨਾਲ।
ਇਹ ਆਪਣਾ ਹੁਣ ਇਹ ਤਾਂ ਹੁਣ ਸਰਕਾਰਾਂ ਦੇ ਕੰਮ ਆ, ਇਹ ਆਪਣੇ ਕਿਸੇ ਦੇ ਤਾਂ ਬੱਸ ਨਹੀਂ ਹੁੰਦੀਆਂ ਇਹ ਗੱਲਾਂ
ਦੋ ਹਜ਼ਾਰ ਪੱਚੀ ਦੇ
ਨਾ ਇਹ sarpanch ਦੇ ਬੱਸ ਆ।
ਉਹ ਸਾਰਾ ਕੁਝ ਦੇਖਦੇ ਆ ਵੀ ਕਿੰਨੇ ਕੁ ਜਵਾਕ ਕਿੱਥੇ ਹੈਗੇ ਆ।
ਸਟਰੈਂਥ ਦੇਖਣੀ ਪੈਂਦੀ ਹੈ, ਫੰਡ ਚਾਹੀਦਾ ਇਹਦੇ ਵਾਸਤੇ ਜ਼ਿਆਦਾ। ਬਿਲਡਿੰਗ ਨਵੀਂ ਬਣੂਗੀ ਨਾ, ਇਸੇ ਬਿਲਡਿੰਗ ਦਾ ਹੋ ਨਹੀਂ ਸਕਦਾ। ਜਿਵੇਂ ਪਹਿਲਾਂ ਮੰਨ ਲਓ ਵੀ ਕੁਛ ਇਹਦੇ ਨਾਲ ਅਟੈਚ ਕਰਨੀ ਪਊਗੀ ਵਾਵਾ।
ਤੇ ਅਸੀਂ ਆਪਾਂ ਦੇਖੋ ਸਾਰੇ ਇਕੱਠੇ ਹੋ ਕੇ ਬਣੇ ਬਣਾਏ ਜਥੇਦਾਰ ਕੋਲੇ ਵੀ ਚੱਲ ਵੜਾਂਗੇ, ਜੇ ਕਿਤੇ ਹੋਰ ਜਾਣਾ ਉੱਥੇ ਚੱਲ ਵੜਾਂਗੇ। ਆਪਾਂ ਰੌਲਾ ਪਾਵਾਂਗੇ ਕਿ ਭਾਈ ਸਾਡਾ ਸਾਰੇ ਪਿੰਡ ਦੀ ਮੰਗ ਆ, ਆਹ ਸਕੂਲ ਬਣਾਓ। ਅਸੀਂ ਇੱਥੇ ਦਾਣਾ ਮੰਡੀ 'ਚ ਵੀ ਮੈਂ ਰੌਲਾ ਪਾਇਆ ਸੀ, ਸ਼ਾਇਦ ਕੋਈ ਬੰਦਾ ਵਿੱਚ ਬੈਠਾ ਹੋਵੇ ਜਾਂ ਨਾ ਉਹ ਬੈਠਾ ਹੋਵੇ ਤਾਂ ਮੈਨੂੰ ਪਤਾ ਨਹੀਂ। ਮੈਂ ਪਿੱਛੇ ਬੈਠਾ ਸੀ, ਮੈਂ ਜਥੇਦਾਰ ਨੂੰ ਉੱਥੇ ਵੀ ਆਖਿਆ, ਮੈਂ ਕਿਹਾ ਜੀ ਪਲੱਸ ਟੂ ਦਾ ਸਕੂਲ ਕਰੋ, ਬੱਸ ਦੇ ਉੱਤੇ ਜਦੋਂ ਲੜਕੀਆਂ ਜਾਂਦੀਆਂ ਬਹੁਤ ਤੰਗ ਹੁੰਦੀਆਂ।
ਇਹ ਗੱਲ ਸਰ ਜਾਇਜ਼ ਹੈ ਕਿ ਨਹੀਂ?
ਹਾਂ, ਜਾਇਜ਼ ਹੈ ਜਮਾ ਜਾਇਜ਼ ਹੈ, ਸਾਰੇ ਪਿੰਡ ਦੀ ਮੰਗ ਹੈ ਇਹ ਟੋਟਲ।
ਜੀ, ਜਾਇਜ਼ ਹੈ, ਤੁਹਾਡੀ ਮੰਗ ਜਾਇਜ਼ ਹੈ,
ਇੱਕ ਇੱਕ ਸਾਰੀ ਸੰਗਤ ਨੂੰ ਬੇਨਤੀ ਆ ਵੀ ਜਿਹੜਾ ਨਸ਼ਾ ਖਤਮ ਕਰਨਾ ਸੀਗਾ ਤੇ ਇਹ ਤੁਸੀਂ ਜਿਵੇਂ ਚੋਰ ਹੈ, ਚੋਰੀ ਕਰਦਾ ਹੈ, ਉਸ ਬੰਦੇ ਦੀ ਮਦਦ
ਨਸ਼ੇ ਵਾਲੇ ਦੀ ਮਦਦ ਕੋਈ ਵੀ ਨਹੀਂ ਕਰਦਾ ਮੋਹਨ ਰਾਮ। ਜਦੋਂ ਲੋਕਾਂ ਦਾ ਮਾਂ ਪਿਓ ਨਹੀਂ ਆਪਦੇ ਬੱਚਿਆਂ ਨੂੰ ਸੁਧਾਰਦਾ
ਤੇ ਦੂਜਾ ਕੌਣ ਸੁਧਾਰੂਗਾ?
ਕੀ ਕਰਾਂਗੇ? ਮੈਂ ਉਹਨੂੰ ਆਖਿਆ, ਮੈਂ ਉਹਨੂੰ ਆਖਿਆ, ਮੈਂ ਕਿਹਾ ਮੈਂ ਕਿਹਾ ਇਹਨੂੰ ਐਡਮਿਟ ਕਰਾ, ਇਹਨੂੰ ਐਡਮਿਟ ਕਰਾ, ਅਸੀਂ ਪੈਸੇ ਲਾਵਾਂਗੇ ਭਲਾ ਫੰਡ ਪਿੰਡ ਤੋਂ ਇਕੱਠਾ ਕਰਕੇ।
ਸਰਕਾਰ ਫੜ ਕੇ ਲੈ ਜਾਂਦੀ ਹੈ ਪੁਲਿਸ ਵਾਲੇ ਤੇ ਛੁਡਾ ਲਿਆਉਂਦੇ ਤੇ ਫਿਰ ਉਹਨਾਂ ਨੂੰ ਸ਼ਹਿ ਮਿਲ ਗਈ।
ਛਡਾਉਣ ਨਹੀਂ ਕੋਈ ਵੀ ਗਿਆ ਕਿਸੇ ਨਸ਼ੇ ਵਾਲੇ ਨੂੰ। ਨਸ਼ੇ ਵਾਲੇ ਬੰਦੇ ਮਗਰ ਪਿੰਡ ਚੋਂ ਆ ਜਿੰਨੇ ਬੰਦੇ ਬੈਠੇ ਆ ਇੱਕ ਵੀ ਨਹੀਂ ਗਿਆ।
ਨਸ਼ੇ ਵਾਲੇ ਬੰਦੇ ਮਗਰ ਤਾਂ ਨਹੀਂ ਜਾਂਦੇ,
ਡਰਦੀ ਹੈ ਜੀ, ਉਹ ਛੱਡ ਦਿੰਦੀ ਹੈ, ਉਹ ਸਾਡੇ ਗੱਲ ਪੈਣਗੇ।
ਆਪ ਹੀ ਛੱਡ
ਉਹ ਆਪ ਹੀ ਛੱਡ ਦਿੰਦੇ ਆ।
ਇੱਕ ਗੱਲ ਆ ਜੀ, ਪਿੰਡ ਦੇ ਵਿੱਚ ਸੌ ਗੱਲਾਂ ਹੋ ਜਾਂਦੀਆਂ, ਸਾਰਾ ਕੁਝ ਹੋ ਜਾਂਦਾ ਹੈਗਾ। ਹੁਣ ਆਪਾਂ ਪੰਚਾਇਤ 'ਚ ਬਹਿ ਕੇ ਮੰਨ ਲਓ ਕੋਈ ਕਿਸੇ 'ਚ ਗਲਤੀ ਹੈ ਜਾਂ ਕਿਵੇਂ ਵੀ, ਆਪਾਂ ਮੰਨ ਲਓ ਉਹਨੂੰ ਪੰਚਾਇਤ 'ਚ ਬੁਲਾ ਲਈਏ, ਪਹਿਲਾਂ ਉਹਦੇ ਨਾਲ ਗੱਲਬਾਤ ਕਰੀਏ। ਜੇ ਆਪਾਂ ਉਠਾ ਕੇ ਉਂਗਲ ਲਾ ਕੇ ਆਪਾਂ ਭੇਜ ਦਈਏ ਤਾਂ ਉਹਦਾ ਕੋਈ ਤੁੱਕ ਵੀ ਨਹੀਂ ਹੁੰਦਾ।
ਦੇਖੋ, ਪਹਿਲਾਂ ਪੰਚਾਇਤ ਨਿਬੇੜੋ, ਸਹੀ ਗੱਲ ਹੈ ਤੇਰੀ। ਪੰਚਾਇਤ ਨਹੀਂ ਬੜਾ ਫਿਰ ਅਗਲੇ ਨੂੰ ਕਹੋ ਵੀ ਭਾਈ ਤੂੰ ਥਾਣੇ ਜਾ।
ਪਿੰਡ ਦੇ ਵਿੱਚ ਬੈਠੇ ਸਾਰਾ ਕੁਝ ਹੋ ਜਾਂਦਾ ਹੈਗਾ, ਗਲਤੀਆਂ ਵੀ ਹੋ ਜਾਂਦੀਆਂ ਬੰਦਿਆਂ ਦਾ, ਸਾਰਾ ਕੁਝ ਹੋ ਜਾਂਦਾ ਹੈਗਾ।
ਜਦੋਂ ਵੀ ਪਹਿਲਾਂ ਵੀ ਮੈਂਬਰੀ ਸਰਪੰਚੀ ਦਾ Election ਹੁੰਦਾ ਹੈ, ਉਸ ਟਾਈਮ ਤੇ ਜਿਸ ਬੰਦੇ ਦੀ ਮਦਦ ਕਰਦੇ ਆ ਤੇ ਖੁੱਲ੍ਹ ਕੇ ਕਰਦੇ ਆ ਸਾਰੇ, ਠੀਕ ਹੈ। ਹੋਰ ਇੱਕੋ ਬੰਦੇ ਨੂੰ ਜਿਹਨੂੰ ਕਹਤਾ ਉਸੇ ਨੂੰ ਹਮੇਸ਼ਾ ਹੀ ਪਹਿਲਾਂ ਵੀ ਕਰਦੇ ਆ ਤਾਂ ਹੁਣ ਵੀ ਸਾਡੇ ਜੋ ਵੀ ਕੋਈ ਕੰਮ ਹੋਣਗੇ ਕਿਸੇ ਵੀ ਕਿਸਮ ਦੇ, ਸਾਡਾ ਕੋਈ ਵੀ ਬੰਦਾ ਮੰਨ ਲਓ ਜਾਂਦਾ ਨਾ, ਉਹਦੀ ਗੱਲ ਦੀ ਸੁਣਵਾਈ, ਠੀਕ ਹੈ। ਏਕਤਾ ਅਸੀਂ ਪਹਿਲਾਂ ਵੀ ਸਾਡੇ ਨਗਰ ਦੀ ਹੈ ਤੇ ਹੁਣ ਵੀ ਏਕਤਾ ਹੈ। ਦੂਜੇ ਇਲੈਕਸ਼ਨਾਂ 'ਚ ਜਿੱਥੇ ਮਰਜ਼ੀ ਕੋਈ ਪਾ- ਤੁਰਿਆ ਫਿਰਦਾ, ਸਾਨੂੰ ਕੋਈ ਦਿੱਕਤ ਨਹੀਂ ਆਉਂਦੀ। ਇਹ ਇਹ Election ਹੈ ਭਰੱਪੇ ਦਾ। ਅਸੀਂ ਭਰੱਪਾ ਪਿੰਡ 'ਚ ਵੀ ਭਰੱਪਾ ਰੱਖਣਾ ਚਾਹੁੰਦੇ ਆ ਤੇ ਆਪਦੇ ਘਰਾਂ 'ਚ ਵੀ ਭਰੱਪਾ ਰੱਖਣਾ, ਠੀਕ ਹੈ। ਬਾਕੀ ਜੋ ਇਹਨਾਂ ਨੇ ਭਰੋਸਾ ਉਸ ਦਿਨ ਵੀ ਜੇ ਮੈਂ ਉੱਥੇ ਕੋਈ ਕਿਹਾ ਸੀ ਨਾ ਸਰਬਸੰਮਤੀ ਨਾਲ, ਤੇ ਮੈਨੂੰ ਵੀ ਆਪਦੇ ਨਗਰ ਤੇ ਮਾਣ ਸੀ, ਠੀਕ ਹੈ।
ਮਾਣ ਸੀ।
ਸਾਡਾ ਇੱਕ ਵੀ ਬੰਦਾ ਕੋਈ ਬਾਹਰ ਜਾਣ ਵਾਲਾ ਨਹੀਂ ਕਿਤੇ, ਜੇ ਮਰਜ਼ੀ ਕੋਈ ਕੁਛ ਕਹੀ ਜਾਂਦਾ ਹੁੰਦਾ। ਜਦੋਂ ਕਿਸੇ ਨੂੰ ਕਹਿਤਾ ਨਾ ਵੀ ਆ ਸਾਡਾ ਬਈ ਆਹ, ਮੈਂ ਜੇ ਕੀ- ਕੀਤਾ ਸੀ ਨਾ ਉੱਥੇ ਸਰਬਸੰਮਤੀ ਦਾ, ਮੈਂ ਮੈਨੂੰ ਮਾਣ ਸੀ, ਮੇਰੇ ਨਗਰ ਤੇ ਮਾਣ ਸੀ ਮੈਨੂੰ, ਠੀਕ ਹੈ। ਹੁਣ ਵੀ ਮਾਣ ਹੈ। ਸਾਡਾ ਜੋ ਵੀ ਕੰਮ ਹੈ ਉਹ ਹੋਣ ਚਾਹੀਦੇ ਆ ਕਿਸੇ ਦੇ ਨਾਲ। ਇਹ ਸਰਬਸੰਮਤੀ ਨਾਲ ਸੁਣਦੇ ਸੀ, ਹੁਣ ਭਾਵੇਂ Election ਨਾਲ ਵੀ ਚੁਣ ਜਾਣ ਤਾਂ ਵੀ ਅਸੀਂ ਬਣਾਵਾਂਗੇ ਹਰ Vote ਸਪੋਰਟ ਸਭ ਕੁਛ।
ਆਪਾਂ ਖੁੱਲ ਕੇ ਚੱਲਾਂਗੇ।
ਸਾਡਾ ਸਾਡਾ ਐਸੀ ਭਰਾਈ ਹੈ ਤੇ ਸਾਰਿਆਂ ਦੇ ਨਾਲ ਮਿਲ ਕੇ ਚੱਲਣਾ।
ਬਿਲਕੁਲ
ਅਸੀਂ ਚਾਹੁੰਦੇ ਹਾਂ ਵੀ ਕਿਸੇ 'ਚ ਵੀ ਫਰਕ ਨਾ ਪਵੇ, ਨਾ ਜਨਰਲ 'ਚ ਤੇ ਨਾ ਕਿਸੇ ਐਸੀ।
ਬਿਲਕੁਲ।
ਦੂਜੇ ਨੰਬਰ 'ਤੇ ਜੀ ਇੱਕ ਆ ਆਪਣੇ ਜਿਹੜਾ ਬਣਾਇਆ ਸੀ ਇੱਥੇ ਪੈਲਸ ਦਾ, ਸਾਡੀ ਹੁਣ ਵੀ ਬੇਨਤੀ ਹੈ ਤੇ ਮੈਂ ਪੰਜ ਸਾਲ ਇਹਨਾਂ ਨੂੰ ਬੇਨਤੀ ਕਰਦਾ ਰਿਹਾ, ਪੰਚਾਇਤ ਕੋਈ ਵੀ ਬਣ ਜੇ, ਪੰਚਾਇਤ ਨੂੰ ਦੱਸਣਾ ਪੈਂਦਾ ਜੋ ਵੀ ਮਸਲਾ ਹੈ। ਪਹਿਲਾਂ ਵੀ ਦੱਸਿਆ ਸੀ, ਹੁਣ ਵੀ ਆਪਾਂ ਸਾਰੇ ਜਗ੍ਹਾ ਜੀ ਵੀ ਇਹਦੀ ਜ਼ਰੂਰ ਕਰਨੀ। ਇਹ ਕੋਈ ਸਾਡਾ ਇਕੱਲੇ ਬਾਜੀ ਕਰਾਉਣ ਨਹੀਂ ਇਸ ਚੀਜ਼ ਦਾ।
ਆਪਣੇ ਆਪ ਹੀ ਆਪਾਂ ਗ੍ਰਾਂਟ ਵੀ ਆਪਾਂ ਲੈਣੀ ਸੀਗੀ ਹਨਾ।
ਠੀਕ ਹੈ, ਤੇਰੇ ਨਾਲ ਭਾਈ
ਪਹਿਲਾਂ ਕੰਧ ਕੱਢਾਂਗੇ, ਉਸ ਤੋਂ ਬਾਅਦ
ਸਾਰਿਆਂ ਦੀ ਸਪੋਰਟ, Vote, ਇੱਕ ਇੱਕ Vote ਤੈਨੂੰ ਪਊ ਬੇਫਿਕਰੇ। ਇਹ ਸਾਰਿਆਂ ਨੂੰ ਆਪਦੇ ਨਗਰ ਵੱਲੋਂ ਭਰੋਸਾ ਹੈ।
ਇੱਕ ਨਾ ਇਧਰੋਂ ਪਾਣੀ ਦਾ ਨਿਕਾਸੀ ਨਹੀਂ ਆਪਣਾ ਸਹੀ ਸਹਿਣ ਵਾਲੇ ਨੂੰ
ਕੋਈ ਗੱਲ ਨਹੀਂ, ਉਹ ਪੰਚਾਇਤ
ਉਹ ਤਾਂ ਜਦੋਂ ਬਣ ਗਈ ਨਾ ਪੰਚਾਇਤ।
ਹੁਣ sarpanch ਸਾਹਿਬ
ਬਟਾਵਾ ਤੁਹਾਡੇ ਨਾਲ ਸਹਿਮਤ ਕਰਿਆ ਇਸ ਵਾਰੀ, ਹਨਾ ਜੀ?
ਠੀਕ ਹੈ ਜੀ।
ਤੇ ਅਗਲੀ ਵਾਰੀ ਮੰਨ ਲਓ ਵੀ ਆਪਾਂ ਹੁਣ ਤਿੰਨ ਪਲਾਨ ਤੁਹਾਡੇ ਕੋਲੇ ਹੋ ਗਏ, ਹਨਾ ਜੀ?
ਠੀਕ ਹੈ ਜੀ।
ਤੇ ਤੁਸੀਂ ਵੀ ਗਾਂਹ ਨੂੰ ਮੰਨ ਲਓ ਵੀ ਸਹਿਮਤੀ ਦਾ ਬਟਾਵਾ ਸਾਡੇ ਜਨਮ ਦਾ ਰੱਖੋ ਮਾੜਾ ਜਿਹਾ ਵੀ ਉਸ ਤਰੀਕੇ ਨਾਲ ਆਪਾਂ ਵੀ
ਇਹ ਜਨਰਲ ਆਉਂਦਾ ਕਹਿੰਦੇ।
ਹਾਂ, ਫਿਰ ਹਾਂ ਤੁਹਾਡਾ ਹੋਊਗਾ, ਤੁਹਾਡੇ ਨਾਲ ਇਸੇ ਦਾ ਵੀ ਸਾਡਾ।
ਇਹ ਜਨਰਲ ਆਉਂਦਾ, ਤੁਹਾਡੇ ਕੋਲੇ ਬੇਨਤੀ ਹੈ ਵੀ ਤੁਸੀਂ
ਬੰਦਾ ਨਹੀਂ ਖੜਾ ਹੋਊਗਾ।
ਜਨਰਲ ਆ ਗਿਆ।
ਸਾਡਾ ਕੋਈ ਬੰਦਾ
ਅਸੀਂ ਤਾਂ
ਜੇ ਐਸਸੀ ਹੈ ਫਿਰ ਤੁਹਾਡੇ ਨਾਲ ਜਨਰਲ ਦਾ ਮੈਂਬਰੀ ਦਾ ਮੌਕਾ।
ਐਸਸੀ ਆ ਗਿਆ ਸੀ ਬੇਸ਼ੱਕ।
ਜੇ ਐਸਸੀ ਆਉਂਦਾ ਫੇਰ ਮੰਨ ਲਓ ਵੀ
ਜਿਵੇਂ ਅੱਜ ਅਸੀਂ ਏਸੀ ਦਾ ਮੰਨ ਲਓ ਆਪਦਾ ਭਰਪਾ ਕਰ ਲੈਂਦੇ ਤੁਸੀਂ ਆਪਦਾ ਭਰਪਾ ਕਰਕੇ ਖੜਾ ਕਰਕੇ ਸਾਨੂੰ ਦੱਸ ਦਿਓ।
ਦਾ ਬੰਦਾ ਆਊਗਾ,
ਜਾਂ ਜਨਰਲ ਹੋਊਗਾ, ਸਾਡਾ ਬੰਦਾ ਕੋਈ ਨਹੀਂ ਖੜਾ ਹੁੰਦਾ।
ਨਾ ਨਹੀਂ, ਸਿਆਣੀ ਗੱਲ ਹੈ।
ਜਰਨਲ ਆਉਂਦਾ ਨਹੀਂ, ਸਾਡੇ ਘਰਾਂ ਚੋਂ ਕੋਈ ਬੰਦਾ ਨਹੀਂ ਕਾਗਜ਼ ਭਰਦਾ।
ਬਸ ਸਿਆਣੀ ਗੱਲ ਹੈ।
ਜੇ ਐਸਸੀ ਆ ਗਿਆ
ਹੁਣ ਆਪਾਂ ਸਾਰੇ ਹੀ ਪੱਤਿਆਂ ਦੇ ਬੰਦੇ ਖੜੇ।
ਵੀ ਜੇ ਜਨਰਲ ਆਉਂਦਾ ਨਾ, ਤੁਹਾਡਾ ਬੰਦਾ ਕੋਈ ਵੀ ਉੱਠੂਗਾ, ਦੱਸਤਾ ਇਹਨਾਂ ਨੂੰ ਕੋਈ ਨਹੀਂ ਉੱਠਦਾ, ਠੀਕ ਹੈ। ਜੇ ਤੁਸੀਂ ਸਹਿਮਤੀ ਨਾਲ ਕਿਸੇ ਸਾਡੇ ਬੰਦੇ ਨੂੰ ਫੇਰ ਵੀ ਬਣਾਉਣਾ ਚਾਹੋ ਤਾਂ ਉਹ ਤੁਹਾਡੀ ਖੁੱਲ੍ਹ ਹੋਊ।
ਹਾਂ।
ਜੇ ਕੱਲ ਨੂੰ ਸਰਪੰਚੀ ਯਾਰ ਹੁੰਦੀ ਆ, ਮੇਰੀ ਸੁਣੋ ਗੱਲ, ਜੇ ਕੱਲ ਨੂੰ ਸਰਪੰਚੀ ਯਾਰ ਹੁੰਦੀ ਆ, ਸਾਰੇ ਪੱਤਿਆਂ ਦੇ ਬੰਦੇ, ਸਾਡੇ ਵਿਰੁੱਧ ਬੰਦਾ ਕੋਈ ਕਾਗਜ਼ ਨਾ ਭਰੇ, ਅਸੀਂ ਆਪਦੀ ਪੱਤੀ ਦਾ ਬੰਦਾ ਖੜਾ ਕਰਾਂਗੇ ਕੱਲ ਨੂੰ।
ਉਹ ਤਾਂ ਫਿਰ ਇਹਨਾਂ ਦੀ ਜ਼ਿੰਮੇਵਾਰੀ ਆ।
ਤੁਹਾਡੀ ਜ਼ਿੰਮੇਵਾਰੀ ਹੋਊ ਸਾਰਿਆਂ ਦੀ।
ਉਹ ਤਾਂ ਬਾਦਲ ਸਾਹਿਬ ਦੇ ਵੀ ਖੜੇ ਆ।
ਗੱਲ ਗੱਲ ਸੁਣ, ਕੱਲ ਨੂੰ ਆਪਾਂ ਹੁਣ ਸਾਰੇ ਪੱਤੀ ਦੇ ਬੈਠੇ ਬੈਠੇ ਬੰਦੇ, ਹਰ ਇੱਕ ਘਰਾਂ 'ਚ ਇੱਕ ਇੱਕ ਬੰਦਾ ਬੈਠਾ ਹੀ ਤਾਂ ਜੇ ਕੱਲ ਨੂੰ ਅਜਰਬ ਹੁੰਦਾ ਜੀ, ਸਾਡਾ ਬੰਦਾ ਕੋਈ ਕਾਗਜ਼ ਭਰਦਾ ਜੀ, ਸਰਪੰਚ ਦੀ election ਲੜਦਾ ਜੀ, ਤੁਸੀਂ ਸਾਥ ਦੇਣਾ ਜੀ, ਕੋਈ ਬੰਦਾ ਸਾਡੇ ਵਿਰੁੱਧ ਨਾ
ਸਾਥ ਵਾਲੀ ਗੱਲ ਜਾਇਜ਼
ਉਹ ਮੈਂ ਉਹ ਮੈਂ ਤੁਹਾਨੂੰ ਦੱਸ ਦਿੰਦਾ।
ਹਾਂਜੀ।
ਇੱਕ ਮਿੰਟ, ਜਿਹੜੀ ਗੱਲ ਹੋਈ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ। ਦੇਖੋ, ਐਤਕੀ ਵੀ ਤੁਸੀਂ ਚੱਲ ਮੰਗ ਉਠਾਈ ਹੈ, ਗੁਰਦੁਆਰਾ ਸਾਹਿਬ ਉਠਾਈ, ਠੀਕ ਹੈ ਨਾ? ਬੇਨਤੀ ਤੁਸੀਂ ਕਰੀ ਸੀ ਵੀ ਸਾਰੇ ਪਿੰਡ ਮੂਹਰੇ ਕਰੀ।
ਹਾਂਜੀ।
ਹਾਂ ਵੀ ਭਰ ਰੱਖੀ ਹੈ।
ਹਾਂ, ਸਾਰਾ ਕੁਝ ਚਲੋ ਠੀਕ ਹੈ, ਮੰਨ ਲਾ ਵੀ ਅਗਲੀ ਵਾਰੀ ਜਾਂ ਪੰਜ ਸਾਲਾਂ ਨੂੰ ਜਾਂ ਦਸ ਸਾਲ, ਜਦੋਂ ਵੀ, ਇਹ ਕੋਈ ਪਤਾ ਨਹੀਂ ਰਿਜ਼ਰਵ ਕਦੋਂ ਆਉਣਾ, ਜੇ ਰਿਜ਼ਰਵ ਆਉਂਦਾ ਤਾਂ ਮੈਂ ਕਿਸੇ ਦੀ ਸਹਿਮਤੀ ਨਹੀਂ ਲੈਂਦਾ, ਕਿਸੇ ਦੀ ਮੈਂ ਗਰੰਟੀ ਨਹੀਂ ਕਰਦਾ, ਮੈਂ ਆਪਦੀ ਗਰੰਟੀ ਕਰਦਾ ਵੀ ਮੈਂ ਤੁਹਾਡੇ ਨਾਲ ਖੜੂੰਗਾ ਜੀ। ਮੇਰੇ ਨਾਲ ਪੰਜ ਆਉਣ, ਮੇਰੇ ਨਾਲ ਪੰਜਾਹ ਆਉਣ ਤੇ ਮੇਰੇ ਨਾਲ ਪੰਜ ਸੌ ਆਉਣ, ਠੀਕ ਹੈ ਜੀ? ਅੱਜ ਮੈਂ ਤੁਹਾਡੇ ਨਾਲ ਕਹਿੰਦਾ ਵੀ ਜੀ ਮੈਂ ਤਾਂ ਪੰਜ ਸੌ ਬੰਦਾ ਲੈ ਕੇ ਆਉਂਗਾ, ਉਹ ਗੱਲ ਝੂਠ ਹੈ। ਮੈਂ ਖੜਾ, ਮੈਂ ਖੜੂੰਗਾ, ਮੇਰੇ ਨਾਲ ਪੰਜ ਆਣ ਤੇ ਮੇਰੇ ਨਾਲ ਪੰਜਾਹ ਆਏ, ਇਹ ਤੁਹਾਡੇ ਨਾਲ ਮੇਰਾ ਵਾਅਦਾ ਹੈ।
ਨਹੀਂ, ਆਪਾਂ ਸਾਰੇ ਬੰਦੇ ਸਾਰੇ ਹੁਣ ਮੋਹਰ ਸਾਰੇ ਆਣਾ ਆਪਾਂ ਸਾਰੇ
ਠੀਕ ਹੈ ਜੀ। ਨਹੀਂ, ਬਹੁਤ ਵਾਰ ਨਹੀਂ ਆਇਆ ਗੱਲ
ਸਾਰੇ
ਠੀਕ ਹੈ, ਮੇਰੀ ਪਾਰਟੀ ਦੀ ਗੱਲ ਉੱਠੀ ਸੀ, ਪਾਰਟੀ 'ਚ ਮੈਂ ਗੱਲ ਕਰਦਾ। ਠੀਕ ਹੈ ਜੀ। ਨਾਲ ਵਾਲੇ ਭਰਾਵਾ, ਕੱਲ ਨੂੰ ਆਇਆ ਨਹੀਂ ਪਤਾ ਵੀ ਕੋਈ ਇੱਥੇ ਰਹਿਣ ਜਾਂ ਨਾ ਰਹਿਣ, ਮੈਂ ਨਾ ਰਵਾਂ ਪੰਜ ਸਾਲਾਂ ਤੱਕ। ਪਰ ਮੇਰੀ ਇਹ ਗੱਲ ਹੈ ਕਿ ਮੈਂ ਮੈਂ ਇੱਥੋਂ ਬਾਅਦ ਨਹੀਂ ਲਿਖ ਕੇ ਲੈ ਲਓ।
ਨਹੀਂ ਨਹੀਂ, ਕਹਿਣ ਦਾ ਮਤਲਬ ਪਤਾ ਕੀ ਆ, ਆਪਾਂ ਆਪਾਂ ਉਹਨਾਂ ਨੂੰ ਕਹਿ ਸਕਦੇ ਆ।
ਇੱਥੋਂ ਬਾਅਦ ਨਹੀਂ ਲਿਖ ਕੇ ਲੈ ਲਓ ਯਾਰ।
ਰੌਲਾ ਇਹ, ਆਪਾਂ ਉਹਨਾਂ ਨੂੰ ਕਹਿ ਸਕਦੇ ਆ।
ਠੀਕ ਹੈ ਜੀ, ਮੈਂ ਸੱਚੀ ਗੱਲ ਤੁਹਾਡੇ ਨਾਲ ਕਰਦਾ ਵੀ ਮੈਂ ਤੁਹਾਡੇ ਨਾਲ ਗੱਲ ਨਹੀਂ ਖੜਾ ਕਰ ਦੂੰਗਾ ਕੋਈ ਵੀ, ਉਹਦੀ ਮੇਰੀ ਪਾਰਟੀ ਦਾ ਹੋਵੇ ਚਾਹੇ ਕਿਸੇ ਪਾਰਟੀ ਦਾ
ਨਹੀਂ ਹੋਇਆ, ਬਸ ਮੇਨ ਗੱਲ ਇਹ ਹੈਗੀ ਸਰਪੰਚੀ ਆਪਣੇ ਕੋਲ ਹੈ। ਚਾਚਾ ਗੱਲ ਸੁਣੋ।
ਨਾ ਨਾ, ਜਦੋਂ ਮੈਂ ਤੁਹਾਨੂੰ ਆ ਗਈ।
ਦੂਜੀ ਗੱਲ ਇਹ ਹੈ, ਦੇਖੋ ਐਤਕੀ ਵੀ ਰਿਜ਼ਰਵ ਸੀਗਾ, ਆਪਾਂ ਸਾਰਿਆਂ ਨੇ ਕੋਸ਼ਿਸ਼ ਕੀਤੀ ਇੱਕ ਹੋ ਕੇ ਸਰਬਸੰਮਤੀ ਨਾਲ ਚੁਣਨ ਦੀ, ਠੀਕ ਹੈ ਗੱਲ, ਪਰ ਵਿੱਚੋਂ ਕੁਝ ਹੁੰਦੇ ਆ ਜਿਨ੍ਹਾਂ ਨੇ ਮਤਲਬ ਨਹੀਂ ਮਤਲਬ ਰਾਜੀ ਹੋਏ, ਆਪਣਾ ਕੰਮ VOTING ਤੇ ਫਿਰ ਰਹਿ ਗਿਆ। ਉਸੇ ਤਰ੍ਹਾਂ ਰਿਜ਼ਰਵ ਆਊਗਾ, ਸਰਬਸੰਮਤੀ ਦੀ ਵੀ ਕੋਸ਼ਿਸ਼ ਕਰਾਂਗੇ।
ਕੋਸ਼ਿਸ਼ ਕਰਾਂਗੇ।
ਜਿਹੜਾ ਬੰਦਾ ਹੁਣ ਨਹੀਂ ਰਾਜੀ ਹੋਊਗਾ, ਉਹ ਆਪਦਾ ਉੱਠੂਗਾ, ਉਹ ਜਿਵੇਂ ਹੁਣ ਆਪਾਂ ਕਰਿਆ ਵੀ ਉਹ ਆਪਦੇ ਦਮ ਤੇ, ਉਹ ਆਪਦੇ ਦਮ ਤੇ।
ਕਈ ਬੰਦੇ ਨਹੀਂ ਮੰਨਣ ਵਾਲੇ।
ਨਹੀਂ ਮੰਨਣ ਵਾਲੇ, ਆਪਾਂ ਹਰੇਕ ਬੰਦੇ ਦੀ ਜ਼ਿੰਮੇਵਾਰੀ ਤਾਂ ਆਪਾਂ ਲੈ ਨਹੀਂ ਸਕਦੇ।
ਹੁਣ ਹੋ ਗਈਆਂ ਜੀ ਸਾਰੀਆਂ।
ਠੀਕ ਹੈ ਜੀ।
ਠੀਕ ਹੈ ਜੀ, ਗੱਲਾਂ ਹੋ ਗਈਆਂ।
ਹਾਂਜੀ।
Sarpanch ਸਾਹਿਬ
ਮੈਂਬਰ ਸਾਹਿਬ ਨੂੰ
ਮੈਂਬਰ ਸਾਹਿਬ, ਤੁਸੀਂ ਨਾਲ ਖੜੋ, ਇੱਧਰ ਆ ਜਾਓ।
ਨਾਲ
ਇਹ ਵਾਰਡ ਦੇ ਆਪਣੇ
ਮੈਂਬਰ ਸਾਹਿਬ।
ਪਹਿਲਾਂ ਤਾਂ ਜੀ ਸ- ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ, ਤੁਹਾਡੀ ਬਰਾਦਰੀ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡੇ ਕੋਲੇ ਤੁਹਾਡੇ ਚਰਨਾਂ ਦੇ ਵਿੱਚ ਸੀਸ ਝੁਕਾਉਣਾ ਹੈ ਵੀ ਤੁਸੀਂ ਮੇਰੀ ਮਦਦ ਕਰੋ। ਜਿਵੇਂ ਬਾਈ ਨੇ ਅੱਗੇ ਰਿਜ਼ਰਵ ਦਾ ਕਿਹਾ ਵੀ ਜੇ ਆ ਗਿਆ ਸਾਨੂੰ ਮੌਕਾ ਦਿਓ, ਮੈਂ ਤੁਹਾਡੇ ਨਾਲ ਖੜਾ ਹੋਊਂਗਾ। ਇਹ sarpanch ਬਣਦੇ ਹਾਂ ਆਪਾਂ, ਤੁਹਾਡੀ ਕਿਰਪਾ ਹੋਊਗੀ। ਇਹ ਨਹੀਂ ਕਿਸੇ ਨਾਲ ਧੱਕਾ ਹੋਊਗਾ ਤੇ ਕਿਸੇ ਦਿਲ 'ਚ ਗੱਲ ਹੋਊ। ਇਹ ਠਾਉਂਦੇ ਆ ਲੋਕ ਮੁੱਦਾ ਵੀ ਜ਼ਿਮੀਂਦਾਰ ਆ ਉਹਦੇ ਨਾਲ ਯਾਰ ਉਹਨਾਂ ਨੇ ਐਂ ਕਰਤਾ, ਠਾਈ ਜਾਂਦੇ ਆ ਨਾ।
ਹਾਂਜੀ ਹਾਂਜੀ।
ਵੀ ਕਿਸੇ ਨਾਲ ਕੋਈ ਧੱਕਾ ਨਹੀਂ ਹੋਊਗਾ, ਧੱਕੇ ਮਾਰਿਆ ਤੇ ਇਕੱਠੇ ਹੋਏ ਆ।
ਜਿਹੜੀ ਗੱਲ
ਇਹ ਤਾਂ ਆਪਾਂ ਖਤਮ ਸੱਚਾਈ ਰਹੂਗੀ ਨਾ, ਇਹ ਤਾਂ ਆਪਾਂ ਖਤਮ ਕਰਨੀ ਕਹਾਣੀ ਸਾਰੀ।
ਇਹ ਤਾਂ ਬਹੁਤ ਵਧੀਆ।
ਪਾਰਟੀਆਂ ਬਾਜ਼ੀਆਂ ਗੱਲ ਸੁਣੋ, ਪਹਿਲਾਂ ਚੱਲਦੀਆਂ ਆਈਆਂ ਤੇ ਚੱਲਦੀਆਂ ਹੀ ਰਹਿਣਗੀਆਂ, ਤੇ ਇਹ ਆਪਣਾ ਪਿੰਡ ਦਾ ਮਸਲਾ। ਬਸ ਇਹੀ ਬੇਨਤੀ ਕਰਦਾ, ਮੈਂ ਤੁਹਾਡੇ ਨਾਲ ਹੋਊਂਗਾ ਜਿੱਥੇ।
ਬਸ ਠੀਕ ਹੈ ਜੀ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂਬਰ ਸਾਹਿਬ ਦੇ
ਕਿੱਥੇ ਸੱਤੇ ਕਿੱਥੇ ਆਵੇ?
ਨਹੀਂ ਨਹੀਂ,
ਵਾਰੀ ਨਾਲ ਪਾਓ, ਵਾਰੀ ਨਾਲ, ਨਾਲੇ
ਕਾਲੇ ਨੂੰ ਤੋਂ ਬੁਲਾ ਯਾਰ। ਪਾਸੇ ਹੋਈ ਜਾਓ, ਉਧਰ ਹੀ ਪਾਓ।
ਅੱਗੋਂ ਨਾ ਟੱਪਣ ਵਾਲੇ।
ਆਏ ਨਾ ਕਰ।
ਮੈਂਬਰ ਨਹੀਂ ਸੀ ਬੰਦ ਆ ਸੀ।
ਨਾਲ ਹੋ ਗਏ ਨਾਲ, ਇੱਧਰ ਵੀ ਦੇਖੋ ਨਾ।
ਇਧਰ ਵੀ ਕਰਾਓ।
ਸਕੂਲ ਵਾਲੇ ਦਾ ਧਿਆਨ। ਬੋਲ ਦਾਤਾ ਹਰੀ ਸਿੰਘ ਦੀ।
ਮੈਂਬਰ ਆਪਾਂ ਪਤਾ ਹੀ ਕਰਾਂਗੇ।
ਚਲੋ ਵੀ ਹੋ ਗਈ ਸਮਾਪਤੀ।